ਲੋਕ ਗੀਤਾਂ ਨੂੰ ਗਾਉਣ, ਸੁਣਨ ਅਤੇ ਪਸੰਦ ਕਰਨ ਵਾਲੇ ਸਾਰੇ ਭੈਣ ਭਰਾਵਾਂ, ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਇਸ ਵੇਲੇ ਵੇਖ ਰਹੇ ਹੋ ਚੈਨਲ Des Duaaba ਤੇ ਮੈਂ ਗੁਰਮੀਤ ਕੌਰ ਸੰਧਾ ਤੁਹਾਡੇ ਰੂਬਰੂ ਹਾਂ ਅੱਜ ਫੇਰ ਇੱਕ ਤ੍ਰਿੰਜਣਾਂ ਦਾ ਗੀਤ ਲੈ ਕੇ। ਦੋਸਤੋ, ਤੁਹਾਨੂੰ ਪਤਾ ਹੈ ਕਿ ਗੀਤ ਸਦਾ ਹਾਲਾਤਾਂ ਵਿੱਚੋਂ ਹੀ ਜੰਮਦੇ ਹਨ ਤੇ ਇਸੇ ਤਰ੍ਹਾਂ ਹੀ ਇਹ ਜਨਮ ਲੈਂਦੇ ਰਹੇ ਹਨ। ਹਾਲੀ ਜਦੋਂ ਬਹੁਤ ਪਿੱਛੇ ਚਲੇ ਜਾਈਏ ਤਾਂ ਪੜ੍ਹਾਈ ਦੀ ਕੋਈ ਕਦਰ ਨਹੀਂ ਸੀ ਜਾਂ ਲੋਕ ਆਪਣੇ ਧੀਆਂ ਪੁੱਤਾਂ ਨੂੰ ਪੜ੍ਹਾਉਣ ਵੱਲ ਧਿਆਨ ਨਹੀਂ ਸਨ ਦਿੰਦੇ, ਬਹੁਤ ਵਿਰਲੇ ਟਾਵੇਂ ਲੋਕ ਪੜ੍ਹਦੇ ਸੀ। ਉਦੋਂ ਉਸ ਸਮੇਂ ਦਾ ਇਹ ਗੀਤ ਆ ਜਿਹੜਾ ਤੁਹਾਨੂੰ ਮੈਂ ਸੁਣਾਉਣਾ ਹੈ। ਤੇ ਉਹਨਾਂ ਸਮਿਆਂ ਵਿੱਚ ਦੂਜੇ ਗੱਭਰੂਆਂ ਨੂੰ ਸਕੂਲ ਜਾਂਦੇ ਵੇਖ ਕੇ ਇੱਕ ਮੁਟਿਆਰ ਦੇ ਮਨ ਵਿੱਚ ਰੀਝ ਆਉਂਦੀ ਹੈ ਕਿ ਜਿਹਨੂੰ ਉਹ ਮੰਗੀ ਹੋਈ ਹੈ, ਉਹ ਜਿਹੜਾ ਉਹਦਾ ਹੋਣ ਵਾਲਾ ਜੀਵਨ ਸਾਥੀ ਆ, ਉਹ ਵੀ ਪੜ੍ਹ ਜਾਵੇ ਤੇ ਮੈਂ ਵੀ ਕੱਲ੍ਹ ਨੂੰ, ਕੱਲ੍ਹ ਕਲੋਤਰ ਨੂੰ ਪੜ੍ਹੇ ਲਿਖੇ ਆਦਮੀ ਦੀ ਘਰ ਵਾਲੀ ਅਖਵਾਵਾਂ। ਤੇ ਆਪਣੇ ਮਨ ਦੇ ਵਲਵਲਿਆਂ ਨੂੰ ਉਹਨੇ ਗੀਤ ਵਿੱਚ ਪਰੋ ਕੇ ਪੇਸ਼ ਕੀਤਾ। ਤੇ ਲਓ ਸੁਣੋ, ਉਸਨੇ ਆਪਣੇ ਮਲ ਵਲਵਲਿਆਂ ਨੂੰ ਇੱਕ ਲੜੀ ਵਿੱਚ ਕਿਵੇਂ ਪਰੋਇਆ। ਵੱਡੇ ਤੜਕੇ ਮੈਂ ਮਾਂਜਾਂ ਪ੍ਰਾਤਾਂ ਬੀਬਾ, ਤੇਰੇ ਸਾਥੀ ਤਾਂ ਪੜ੍ਹ ਗਏ ਜਮਾਤਾਂ ਬੀਬਾ, ਤੂੰ ਵੀ ਪੜ੍ਹ ਜਾਨੀ ਆਂ, ਨਹੀਂ ਤਾਂ ਪੈ ਜਾ ਬਠਿੰਡੇ ਵਾਲੀ ਸੜਕੇ ਬੀਬਾ, ਜਿੱਥੇ ਯੱਕਾ ਤੇ ਟਾਂਗਾ ਖੜਕੇ ਬੀਬਾ, ਚੰਬੀ ਘੋੜੀ ਦਾ ਫੂਮਣ ਲਟਕੇ ਬੀਬਾ, ਹਾਲੇ ਮੰਜ਼ਲਾਂ ਮਿਲਣ ਦੀਆਂ ਦੂਰ ਬੀਬਾ, ਰੱਬ ਚਾਹਿਆ ਤਾਂ ਮਿਲਾਂਗੇ ਜ਼ਰੂਰ ਬੀਬਾ, ਆਸਾਂ ਮੈਂ ਰੱਖੀਆਂ। ਵੱਡੇ ਤੜਕੇ ਕਰਾਂ ਅਰਦਾਸ ਬੀਬਾ, ਤੇਰੇ ਸਾਥੀ ਤਾਂ ਹੋ ਗਿਆ ਪਾਸ ਬੀਬਾ, ਤੂੰ ਵੀ ਪੜ੍ਹ ਜਾਨੀ ਆਂ, ਨਹੀਂ ਤਾਂ ਪੈ ਜਾ ਬਠਿੰਡੇ ਵਾਲੀ ਸੜਕੇ ਬੀਬਾ, ਜਿੱਥੇ ਯੱਕਾ ਤੇ ਟਾਂਗਾ ਖੜਕੇ ਬੀਬਾ, ਚੰਬੀ ਘੋੜੀ ਦਾ।
ਫੂਮਣ ਲਟਕੇ ਬੀਬਾ ਹਾਲੇ ਮੰਜ਼ਲਾਂ ਮਿਲਣ ਦੀਆਂ ਦੂਰ ਬੀਬਾ, ਰੱਬ ਨੇ ਚਾਹਿਆ ਤਾਂ ਮਿਲਾਂਗੇ ਜ਼ਰੂਰ ਬੀਬਾ, ਆਸਾਂ ਮੈਂ ਰੱਖੀਆਂ। ਵੱਡੇ ਤੜਕੇ ਮੈਂ ਫੇਰਦੀ ਬੌਕਰ ਬੀਬਾ, ਤੇਰੇ ਸਾਥੀ ਤਾਂ ਹੋ ਗਏ ਨੌਕਰ ਬੀਬਾ, ਤੂੰ ਵੀ ਜਾ ਜਾਨੀਆਂ, ਨਹੀਂ ਤਾਂ ਪੈ ਜਾ ਬਠਿੰਡੇ ਵਾਲੀ ਸੜਕੇ ਬੀਬਾ, ਜਿੱਥੇ ਯੱਕ ਤੇ ਟਾਂਗਾ ਖੜਕੇ ਬੀਬਾ, ਚੰਬੀ ਘੋੜੀ ਦਾ ਫੁੰਮਣ ਲਟਕੇ ਬੀਬਾ, ਹਾਲੇ ਮੰਜ਼ਲਾਂ ਮਿਲਣ ਦੀਆਂ ਦੂਰ ਬੀਬਾ, ਰੱਬ ਨੇ ਚਾਹਿਆ ਤਾਂ ਮਿਲਾਂਗੇ ਜ਼ਰੂਰ ਬੀਬਾ, ਆਸਾਂ ਮੈਂ ਰੱਖੀਆਂ। ਮੁਟਿਆਰ ਦੇ ਮਨ ਦੀ ਰੀਝ ਦੇਖੋ, ਉਹਦੇ ਮਨ 'ਚ ਵਲਵਲੇ ਪੈਦਾ ਹੁੰਦੇ ਆ, ਇੱਕ ਰੀਝ ਪੈਦਾ ਹੁੰਦੀ ਆ ਕਿ ਉਹਦਾ ਦਿਲ ਜਾਨੀ, ਉਹਦਾ ਹੋਣ ਵਾਲਾ ਪਤੀ, ਉਹਦਾ ਹੁਣ ਦਾ ਮੰਗੇਤਰ ਹੋਰਨਾਂ ਮੁੰਡਿਆਂ ਵਾਂਗੂ ਪੜ੍ਹ ਲਿਖ ਜਾਵੇ, ਟੌਰ ਨਾਲ ਰਵੇ, ਨਹੀਂ ਤਾਂ ਉਹਨੂੰ ਫਿਰ ਸੜਕ 'ਤੇ ਟਾਂਗਾ ਚਲਾਉਣਾ ਪਊਗਾ ਅਤੇ ਮੇਰੇ ਵਾਸਤੇ ਇਹ ਬੜੀ ਨਮੋਸ਼ੀ ਦੀ ਗੱਲ ਹੈ। ਇਹ ਉਹਦੇ ਮਨ ਦੀ ਜਿਹੜੀ ਅੰਦਰਲੀ ਰੀਝ ਆ ਕਿ ਮੇਰੇ ਘਰ ਵਾਲਾ ਜਿਹੜਾ ਕੋਈ ਮਿਹਨਤ ਮਜ਼ਦੂਰੀ ਨਾ ਕਰੇ, ਉਹ ਪੜ੍ਹ ਲਿਖ ਜਾਵੇ ਅਤੇ ਕਿਸੇ ਚੰਗੀ ਨੌਕਰੀ 'ਤੇ ਲੱਗ ਜਾਵੇ। ਇਸ ਗੀਤ ਨੂੰ ਅੱਜ ਤੱਕ ਮੈਂ ਕਦੇ ਨਹੀਂ ਗਾਇਆ। ਇਸ ਨੂੰ ਮੈਂ ਆਪਣੀ ਕਿਤਾਬ ਉੜਦੇ ਪੰਛੀ ਤੈਂ ਮੋੜੇ ਵਿੱਚ ਪਾਇਆ ਸੀਗਾ, ਪਰ ਗਾਇਆ ਕਿਤੇ ਵੀ ਨਹੀਂ ਅਜੇ ਤੱਕ, ਕਿਸੇ ਵਿਆਹ ਸ਼ਾਦੀ 'ਤੇ ਨਹੀਂ ਗਾਇਆ, ਕਿਸੇ ਹੋਰ ਫੰਕਸ਼ਨ 'ਤੇ ਨਹੀਂ ਗਾਇਆ। ਅੱਜ ਪਹਿਲੀ ਵਾਰੀ ਇਸ ਗੀਤ ਨੂੰ ਮੈਂ ਗਾਇਆ, ਕਿਉਂਕਿ ਇਹ ਗੀਤ ਮੈਨੂੰ ਇੱਧਰੋਂ ਮਿਲਿਆ ਸੀਗਾ ਆਪਣੇ ਬਠਿੰਡਾ ਸਾਈਡ ਤੋਂ।
ਤੇ ਕੋਈ ਬਹੁਤਾ ਉਦੋਂ ਤਾਂ ਮੈਨੂੰ ਇਹ ਡੂੰਘਾ ਨਹੀਂ ਸੀ ਲੱਗਾ, ਮੈਂ ਨੋਟ ਤਾਂ ਕਰ ਲਿਆ, ਪਰ ਉਦੋਂ ਮੈਨੂੰ ਇਸ ਗੀਤ ਵਿੱਚ ਕੋਈ ਡੂੰਘਾਈ ਨਹੀਂ ਸੀ ਜਾਪੀ, ਇਸ ਕਰਕੇ ਇਹ ਅਣਗੌਲਿਆ ਹੀ ਰਹਿ ਗਿਆ, ਇਹਨੂੰ ਕਦੀ ਗਾ ਹੀ ਨਹੀਂ ਹੋਇਆ, ਕਿਉਂਕਿ ਗਾਉਣ ਲਈ ਹੋਰ ਅਨੇਕਾਂ ਗੀਤ ਆ ਤੇ ਨਾਲੇ ਜਿਹੜੀਆਂ ਬੀਬੀਆਂ ਭੈਣਾਂ ਉਹ ਕਹਿ ਦਿੰਦੀਆਂ ਨਹੀਂ ਉਹ ਫਲਾਨਾ ਗਾਓ ਜੀ, ਉਹਨਾਂ ਨੂੰ ਹੁੰਦਾ ਕਿ ਇਹ ਸਾਡਾ ਅੱਗੇ ਸੁਣਿਆ ਹੋਇਆ ਤੇ ਸਾਨੂੰ ਮਗਰ ਗਾਉਣ ਲਈ ਛੇਤੀ ਅਸੀਂ ਵਾਰੀ ਲੈ ਸਕਾਂਗੇ। ਜਿਹੜਾ ਨਵਾਂ ਗੀਤ ਆ ਉਹਨੂੰ ਘੱਟ ਗਾਉਣਾ ਲੋਚਦੀਆਂ, ਉਹਨਾਂ ਨੂੰ ਲੱਗਦਾ ਹੁੰਦਾ ਕਿ ਸਾਡੀ ਕਿਤੇ ਹੇਕ ਇੱਧਰ ਉੱਧਰ ਨਾ ਹੋ ਜਾਵੇ ਤਾਂ ਸਾਨੂੰ ਸ਼ਰਮਿੰਦਗੀ ਨਾ ਹੋਵੇ। ਪਰ ਨਵੇਂ ਗੀਤ ਵੀ ਜੇ ਗਾਵਾਂਗੇ ਨਹੀਂ ਤਾਂ ਸਿੱਖਾਂਗੇ ਕਿੱਦਾਂ? ਇਸ ਕਰਕੇ ਹਰ ਇੱਕ ਗੀਤ ਨੂੰ ਗਾਉਣਾ, ਇੱਕ ਦੋ ਵਾਰੀ ਗਾਈਏ ਤਾਂ ਲੈ ਆਪੇ ਮੂੰਹ ਚੜ੍ਹ ਜਾਂਦੀ ਆ, ਫਿਰ ਕਿਸੇ ਨੂੰ ਪ੍ਰੈਕਟਿਸ ਦੀ ਲੋੜ ਨਹੀਂ ਹੁੰਦੀ। ਇਹ ਲੋਕ ਗੀਤ ਇੱਦਾਂ ਦੀ ਚੀਜ਼ ਆ, ਖੁਦ ਬ ਖੁਦ ਜ਼ਬਾਨ 'ਤੇ ਆ ਜਾਂਦੇ ਆ। ਤੋ ਗੱਲਾਂ ਮੇਰਾ ਖਿਆਲ ਆ ਜ਼ਿਆਦੀਆਂ ਹੋ ਗਈਆਂ, ਤਾਂ ਕੱਲ੍ਹ ਨੂੰ ਮੈਂ ਤੁਹਾਡੇ ਲਈ ਅਗਲੀ ਵੀਡੀਓ ਲੈ ਕੇ ਆਉਂਗੀ ਤੇ ਉਸ ਵੀਡੀਓ ਲਈ ਸਮਾਂ ਕੱਢਣ ਲਈ ਫਿਰ ਅੱਜ ਮੈਨੂੰ ਆਪਣੇ ਕੰਮਾਂ ਨੂੰ ਖਤਮ ਕਰਨਾ ਪਊਗਾ। ਤੇ ਹੁਣ ਮੈਂ ਆਪ ਸਭ ਤੋਂ ਵਿਦਾ ਲੈਂਦੀ ਹਾਂ। ਤੁਸੀਂ ਸਾਰੇ ਖੁਸ਼ ਰਹੋ, ਖੁਸ਼ਹਾਲ ਰਹੋ, ਰੱਬ ਰਾਖਾ।